ਪੁੰਨ ਦਾ ਕੰਮ ਕਰੇ ਤੇ ਆਪਣੇ ਆਪ ਨੂੰ ਸਦਾਉਣਾ ਕੀ ਹੈ ਜੀ? ਆਖਣ ਲੱਗੇ ਨੀਚ। ਨੀਚ ਤੋਂ ਭਾਵ ਕੀ? ਨੀਵਾਂ। ਆਖਣਾ ਨਹੀਂ ਵੀ ਮੈਂ ਕਿਤੋਂ ਘੱਟ ਹਾਂ, ਇਹ ਨਹੀਂ। ਆਖਣ ਲੱਗੇ ਜੇ ਚੰਗਾ ਚਾਹੁੰਦਾ ਏ, ਇਹ ਆਦਤ ਛੋੜ ਦੇ, ਇਹ ਬਹੁਤੀ ਚੰਗੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ। ਪਰ ਪੱਖ ਵੀ ਤਾਂ ਸਮਝ ਲਈਏ ਨਾ, ਜਦੋਂ ਮਹਾਰਾਜ ਨੇ ਇੰਨੀਆਂ ਕਮੀਆਂ ਗਿਣਾ ਦਿੱਤੀਆਂ, ਸ਼ਾਇਦ ਇਦੋਂ ਬਾਅਦ ਤਾਂ ਗੁੰਜਾਇਸ਼ ਨਹੀਂ ਰਹਿੰਦੀ ਨਾ ਵੀ ਕੋਈ ਕਵੇ ਕਿ ਮੈਂ ਕਿਸੇ ਤੋਂ ਘੱਟ ਹਾਂ। ਚਲੋ ਜੇ ਨਹੀਂ ਕਿਸੇ ਨੂੰ ਪਤਾ ਫਿਰ ਕਹਿ ਲਈਏ ਤੇ ਕਿਤੇ ਹੱਦ ਤੱਕ ਫਿਰ ਵੀ ਚੱਲ ਜਾਂਦਾ ਹੈ, ਪਰ ਸਤਿਗੁਰੂ ਨੂੰ ਸਾਰਾ ਪਤਾ ਵੀ ਸਾਡੇ ਕੋਲ ਲੱਭ ਵੀ ਹੈ, ਸਾਡੇ ਕੋਲ ਪਾਪ ਵੀ ਹੈ, ਸਾਡੇ ਕੋਲ ਕਾਮ, ਸਾਡੇ ਕੋਲ ਕੂੜ, ਕਿੰਨਾ ਕੁਝ ਸਾਡੇ ਕੋਲ ਹੋਏ ਜਿਹੜਾ ਹਰ ਇੱਕ ਨਜ਼ਰੀ ਆਉਂਦਾ, ਜਿਹਦੇ ਸਾਡੀ ਕਮੀ ਨਜ਼ਰ ਆਉਂਦੀ, ਘਾਟ। ਤੇ ਜਿਹਦੇ 'ਚ ਇੰਨੀਆਂ ਘਾਟਾਂ ਨਜ਼ਰ ਆਉਣ, ਆਖਣ ਲੱਗੇ ਉਹ ਆਪਣੇ ਆਪ ਨੂੰ ਪੂਰਾ ਕਵੇ, ਇਹ ਗੱਲ ਬਹੁਤੀ ਫੱਬਦੀ ਨਹੀਂ, ਢੁਕਵੀਂ ਨਹੀਂ ਹੈਗੀ। ਹਜ਼ੂਰ ਸਤਿਗੁਰ ਕਹਿਣ ਲੱਗੇ ਜੀ ਸਭ ਕੋ ਪੂਰਾ ਆਪੇ ਹੋਇਆ, ਸਭ ਕੋ, ਹਰ ਇੱਕ ਇਸੇ ਗੱਲ ਤੇ ਤੁਰਿਆ ਵੀ ਮੈਂ ਵੀ ਠੀਕ, ਮੈਂ ਵੀ ਠੀਕ, ਮੈਂ ਵੀ ਠੀਕ। ਫਿਰ ਸਵਾਲ ਇੱਕ ਖੜਾ ਹੁੰਦਾ ਵੀ ਗਲਤ ਕੌਣ ਹੈ? ਜੇ ਸਾਰੇ ਠੀਕ ਹਾਂ, ਕੋਈ ਵੀ ਨਹੀਂ ਤਿਆਰ ਕਿ ਮੈਂ ਗਲਤ ਸਾਂ ਜਾਂ ਮੈਂ ਗਲਤ ਹਾਂ, ਤੇ ਫਿਰ ਤਾਂ ਬੜੀ ਤਰੱਕੀ ਹੋਣੀ ਚਾਹੀਦੀ ਸੀ, ਬੜਾ ਕੁਝ ਵਾਧਾ ਪ੍ਰਫੁੱਲਤ ਹੋਣਾ ਚਾਹੀਦਾ ਸੀ। ਤੇ ਜੇ ਬਹੁਤਾ ਪ੍ਰਫੁੱਲਤ ਵਧੀਆ ਸਮਾਜ 'ਚ ਨਹੀਂ ਹੋ ਰਿਹਾ, ਤੇ ਇਹਦਾ ਅਰਥ ਗੁਰੂ ਨੇ ਜਿਹੜੀ ਗੱਲ ਕਹੀ ਹੈ ਵੀ ਉਹ ਕਲੀਅਰ ਹੈ, ਵੀ ਹਰ ਇੱਕ ਬੰਦਾ ਕਹਿ ਜ਼ਰੂਰ ਰਿਹਾ ਹੈ ਕਿ ਮੈਂ ਕਿਸੇ ਤੋਂ ਘੱਟ ਆ ਜਾਂ ਮੈਂ ਪੂਰਾ ਵਾਂ। ਸੱਚ ਇਹ ਹੈ ਕਿ ਸਾਡੀਆਂ ਘਾਟ ਕਮੀਆਂ ਸਾਨੂੰ ਕਹਿੰਦੇ ਨੇ ਨਹੀਂ ਸੱਜਣਾ, ਅਜੇ ਬੜਾ ਕੁਝ ਘੱਟ ਹੈ, ਅਜੇ ਬੜਾ ਕੁਝ ਘੱਟ ਹੈ। ਠੀਕ ਹੈ, ਉਮਰ ਦੇ ਹਿਸਾਬ ਨਾਲ ਤੂੰ ਕਹਿ ਸਕਦਾ ਬਹੁਤ ਉਮਰ, ਪਰ ਅਜੇ ਬੜੀ ਘਾਟ। ਹਜ਼ੂਰ ਕਹਿਣਗੇ ਜਿਹਨੂੰ ਪਰਮਾਤਮਾ ਦੇ ਘਰੋਂ ਰਹਿਮਤ ਦੀ ਕਿਰਪਾ ਬਖਸ਼ਿਸ਼ ਪ੍ਰਾਪਤ ਹੋ ਗਈ, ਮਾਨੋ ਉਹਦੇ ਸਾਰੇ ਆਪਣੇ ਤੋਲ ਵਿੱਚ ਰੱਖੇ ਹੋਏ ਬਾਕੀ ਜਿੰਨੀਆਂ ਗੱਲਾਂ ਤੇ ਇੱਕ ਛੱਬ ਵਿੱਚ ਪਾਈ ਉਹਦੀ ਕਿਰਪਾ। ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਸੱਜਣਾ, ਉਹੀ ਬੰਦਾ ਤੋਲ 'ਚ ਪੂਰਾ ਏ ਜਿਹੜਾ ਉਹਦੇ ਘਰ 'ਚ ਪ੍ਰਵਾਨ ਹੋ ਗਿਆ। ਜਿਹਨੂੰ ਉਹਦੀ ਕਿਰਪਾ ਬਰਕਤ ਪ੍ਰਾਪਤ ਹੋ ਗਈ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੋਲ ਵਿੱਚ ਉਹੀ ਪੂਰਾ, ਉਹੀ ਜਾਪੇਗਾ, ਉਹੀ ਪ੍ਰਵਾਨ, ਉਹੀ ਕਬੂਲ ਹੈ।